meet hyar ਨੌਜਵਾਨ ਮੁੰਡਾ ਕੰਮ ਬਹੁਤ ਕਰਦਾ ਕਰਦਾ ਕੰਮ।
ਮੈਂ ਤਾਂ ਅਸੀਂ ਤਾਂ ਦੇਖਿਆ ਨਹੀਂ ਕਿਤੇ ਇੱਥੇ ਆਇਆ, ਮੈਂ ਕਹਿੰਦੀ ਅੱਜ ਤਾਂ ਦੇਖਿਆ
ਉਹਦੇ ਪੰਜਾਬ ਨਹੀਂ ਇਹ ਤਾਂ ਪੰਜਾਬ ਨਹੀਂ ਦੇਖੀ ਕਹੇ ਜਾ ਉਹ।
ਹਾਂਜੀ, ਕਿਹਦੀ? meet hyar ਦੀ?
ਹਾਂ, ਅੱਜ ਤਾਂ ਦੇਖਿਆ ਨਹੀਂ ਕਿਤੇ ਨਾ ਅਸੀਂ।
ਅੱਛਾ। ਤੇ ਆ ਪਿੰਡਾਂ ਦਾ ਬੱਚਾ ਬੱਚਾ ਜਾਂ ਬਜ਼ੁਰਗ ਕਿਹੜੀ ਕਿਹੜੀ ਪਾਰਟੀ ਕਿੰਨੀ ਨੇ?
ਹਾਂਜੀ। ਦੇਖੋ ਜੀ, ਇਸ ਵਾਰੀ ਤਾਂ simerjeet singh mann ਦੇ ਵੱਧ ਹੋਇਆ ਜੀ ਚਾਂਸ।
ਨਹੀਂ, ਵਿਰੋਧੀ ਤਾਂ ਇਲਜ਼ਾਮ ਲਾ ਰਹੇ ਨੇ ਵੀ ਮਾਨ ਸਾਹਿਬ ਜਦੋਂ ਵੋਟ ਲੈਂਦੇ ਨੇ ਕੋਈ ਇਹੋ ਜਿਹੀ ਅਣਹੋਣੀ ਘਟਨਾ ਹੋ ਜਾਂਦੀ, ਜਿਵੇਂ ਦੀਪ ਸਿੱਧੂ ਦੀ, ਸਿੱਧੂ ਮੂਸੇਵਾਲੇ ਦੀ, ਵੀ ਉਹਨਾਂ ਦੇ ਆਧਾਰ ਤੇ ਵੋਟਾਂ ਲੈ ਜਾਂਦੇ ਨੇ ਇਹ। ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਘੱਟ ਕਰ ਰਹੇ ਹਾਂ, ਤੁਸੀਂ ਤੁਸੀਂ ਕਹਿੰਦੇ ਅਸੀਂ ਬੋਤਲ ਵੇਚੀ ਵੋਟ ਪਾ ਦਾਂਗੇ।
ਨਸ਼ਾ ਘੱਟ ਕਰਕੇ ਮੱਝਾਂ ਬੰਨ ਦੇਣਗੇ, ਉਹ ਵੀ ਸਾਨੂੰ ਦੱਸਿਆ ਕਰਨਗੇ।
ਪਾ ਲਾਂਗੇ। ਦਾਰੂ ਪੀ ਕੇ ਨੀਂਦ ਆ ਜਾਂਦੀ ਆ।
ਪਿਛਲੀ ਵਾਰ ਜਦੋਂ ਵੋਟਾਂ ਪਈਆਂ ਸੀ ਕਿਹੜੀ ਪਾਰਟੀ ਨੂੰ ਵੋਟ ਪਾਈ ਸੀ?
ਹਾਂ, ਉਹ ਤਾਂ ਇਹਨੂੰ ਪੈਸਿਆ ਭਾਈ ਨੂੰ ਕੀ ਹਾਂ, ਝਾੜੂ ਵਾਲਾ ਨੂੰ। ਹਾਂ, ਨਾ ਜੀ, ਕੰਮ ਡਾਲ ਨਹੀਂ ਕਰਿਆ, ਇੱਥੇ ਸਮਾਂ ਲੜਾਈ ਪਵਾਤੀ।
ਕੰਮ ਕੀਤੇ ਨੇ? ਕੌਣ ਬਣੇਗਾ ਸੰਗਰੂਰ ਦਾ ਐਮਪੀ ਐਪੀਸੋਡ ਪੰਜਵਾਂ ਲੈ ਕੇ ਹਾਜ਼ਰ ਹਾਂ। ਇਸ ਟਾਈਮ ਅਸੀਂ ਪਿੰਡ ਦੀਆਂ ਸੱਥਾਂ ਦੇ ਵਿੱਚ ਖੜੇ ਹਾਂ। ਇੱਥੇ ਪਿੰਡ ਦੇ ਲੋਕਾਂ ਤੋਂ, ਬਜ਼ੁਰਗਾਂ ਤੋਂ ਪਤਾ ਕਰਾਂਗੇ ਵੀ ਕਿਹੜੀ ਪਾਰਟੀ ਦਾ ਕਿਸ ਤਰ੍ਹਾਂ ਮਾਹੌਲ ਆਗਾ, ਵੀ ਕਿਹੜੀ ਪਾਰਟੀ ਨੂੰ ਲੋਕ ਜ਼ਿਆਦਾ ਫਤਵਾ ਦੇ ਰਹੇ ਨੇ। ਆਓ ਚੱਲਦੇ ਹਾਂ ਆਪਾਂ ਪਿੰਡਾਂ ਦੀ ਸੱਥਾਂ ਵੱਲ। ਐਮਪੀ ਦੀਆਂ ਵੋਟਾਂ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਜ਼ਿਆਦਾ ਦੇਖ ਰਹੇ ਹੋ?
ਹਾਂਜੀ। ਉਹ ਜਿਹਦੇ ਸੌ ਗੰਧ ਲਿਆ ਵਾ ਕੰਮ, ਕਿਸੇ ਨੂੰ ਚੰਗਾ ਨਹੀਂ ਸਮਝਦੇ ਨਾ, ਕੋਈ ਉੱਧਰ ਭੱਜ ਜਾਂਦਾ, ਕੋਈ ਉੱਧਰ ਭੱਜ ਜਾਂਦਾ, ਕਾਹਦੀ ਸਿਆਸਤ ਨੇ ਹੁਣ।
ਅੱਛਾ, ਹੂੰ, ਵੀ ਪਾਰਟੀ ਬਦਲਦੇ ਰਹਿੰਦੇ ਨੇ ਲੀਡਰ।
ਬਦਲਦੇ ਹਾਂ।
ਠੀਕ ਹੈ, ਤੁਹਾਡਾ ਮਨ ਕਿਹੜੀ ਪਾਰਟੀ ਕਿੰਨੀ ਆ?
ਅਸੀਂ ਤਾਂ ਅਕਾਲੀ ਦਲ ਨਾਲ ਹੀ, ਸ਼੍ਰੋਮਣੀ ਅਕਾਲੀ ਦਲ ਬਾਦਲ ਬਾਦਲ।
ਅੱਛਾ, ਸ਼੍ਰੋਮਣੀ ਅਕਾਲੀ ਦਲ ਬਾਦਲ। ਕੀ ਲੱਗਦਾ ਪਾਰਟੀ ਇਸ ਵਾਰੀ ਮੂਹਰੇ ਆਉਣਗੇ?
ਚਲੋ ਹੁਣ ਆਉਣ ਉਹ ਵੱਖਰੀ ਗੱਲ ਹੈ, ਜਿੱਤਣ ਹਾਰਨ, ਜਾਣੀ ਮਨ ਜਿੱਥੇ ਖੜਾ ਖੜਾ, ਬਸ ਗੱਲ ਖਤਮ।
ਅੱਛਾ, ਹੂੰ, ਵੀ ਜਿੱਤਣ ਹਾਰਨ ਪਾਰਟੀ ਝੁੰਦਾ ਕਿੰਨੀ ਸਪੋਰਟ ਆ?
ਹਾਂਜੀ,
ਨਹੀਂ, ਵਿਰੋਧੀ ਧਿਰ ਤਾਂ ਤੁਹਾਡੇ ਤੇ ਦੋਸ਼ ਲਾ ਰਹੇ ਨੇ ਵੀ ਇਹਨਾਂ ਨੇ ਬੇਅਦਬੀ ਕਰਾਤੀ।
ਕੁਛ ਵੀ ਲਾਈ ਜਾਣ, ਉਹ ਤਾਂ ਹੁੰਦਾ ਹੀ ਹੈ, ਸਾਰਾ ਕੁਝ ਹੁੰਦਾ ਬਥੇਰਾ। ਦੇ ਹੁਣ ਕਿਹੜਾ ਹੁੰਦੇ ਨੇ, ਹੁਣ ਵੀ ਹੋਈ ਜਾਂਦੇ ਨੇ। ਆਹ ਫਿਰੋਜ਼ਪੁਰ ਹੁਣੀ ਹੋ ਹਟੇ,
ਹੂੰ,
ਇਹ ਤਾਂ ਹੋਈ ਜਾਂਦੇ ਨੇ, ਤੇ ਚੱਲੀ ਜਾਂਦਾ, ਕਿਸੇ ਸਰਕਾਰ ਤੋਂ ਵੀ ਨਹੀਂ ਰੋਕਿਆ।
ਨਹੀਂ, ਮੌਜੂਦਾ ਸਰਕਾਰ ਕਹਿੰਦੀ ਸੀ ਅਸੀਂ ਬੇਅਦਬੀ ਦਾ ਬੇਅਦਬੀ ਦੋਸ਼ੀਆਂ ਨੂੰ ਅੰਦਰ ਸਿੱਟਾਂਗੇ।
ਇਹਨਾਂ ਨੇ ਤਾਂ ਇਹਨਾਂ ਦਾ ਰਾਜ ਵੱਧ ਹੋ ਗਿਆ ਸਾਰਿਆਂ ਨਾਲੋਂ, ਰੋਜ਼ ਇੱਕ ਅੱਧੀ ਹੁੰਦੀ ਹੈ।
ਹੂੰ, ਤੁਸੀਂ ਕਿਹਾ ਅਸੀਂ ਬਾਦਲ ਦਲ ਕਿੰਨੀ ਆ, ਤੁਸੀਂ ਝਾੜੂ ਪਾਰਟੀ ਨੂੰ ਵੋਟ ਕਿਉਂ ਨਹੀਂ ਪਾ ਰਹੇ?
ਹਾਂ,
ਇਹਨਾਂ ਨੇ ਕੰਮ ਨਹੀਂ ਪਸੰਦ ਆਏ?
ਸਾਡੇ ਕੰਮ ਨਹੀਂ ਪੈਂਦੇ ਜੀ ਇਹਨਾਂ ਦੇ।
ਹਲਕਾ ਤੁਹਾਡਾ ਕਿਹੜਾ ਪੈਂਦਾ ਹਲਕਾ?
ਹਲਕਾ ਮਹਿਲ ਕਲਾਂ।
ਕੰਮ ਨਹੀਂ ਕੀਤਾ ਐਮ ਐਲ ਏ ਨੇ?
ਨਾ, ਐਮ ਐਲ ਏ ਪਿੰਡਾਂ 'ਚ ਨਹੀਂ ਹੋਏ ਇਹਨਾਂ ਦੇ।
ਨਹੀਂ, ਕੀ ਲੱਗਦਾ ਵੀ ਕਿਹੜੀ ਪਾਰਟੀ ਜਿੱਤੂ? ਚਲੋ ਤੁਸੀਂ ਤਾਂ ਜਿੱਧਰ ਵੋਟ ਪਾਉਣੀ ਆ ਪਾਉਣੀ ਆ, ਕੀ ਲੱਗਦਾ?
ਹਜੇ ਕੁਛ ਨਹੀਂ ਕਹਿ ਸਕਦੇ ਭਰਾਵਾ, ਇਹਦਾ ਹਜੇ ਪਤਾ ਲੱਗੂਗਾ ਵੀਹ ਪੱਚੀ ਤਰੀਕ ਤੋਂ ਬਾਅਦ।
ਹੂੰ ਹੂੰ ਸਾਡੇ ਨਾਲ ਇੱਕ ਬਜ਼ੁਰਗ ਬੈਠੇ ਨੇ।
ਪੱਚੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਹੋ ਜੀ ਉਹ ਆਪਾਂ ਨਹੀਂ ਗੱਲ ਕਰਨਾ
ਨਹੀਂ, ਉਹ ਮੈਂ ਪੁੱਛ ਰਿਹਾ, ਹਜ਼ਾਰ ਹਜ਼ਾਰ ਰੁਪਈਆ ਆ ਗਿਆ ਪੈਨਸ਼ਨਾਂ ਦਾ, ਵਧਾਤੀਆਂ ਪੈਨਸ਼ਨਾਂ?
ਨਾ, ਕੋਈ ਨਹੀਂ ਵਧਾਇਆ ਹੈਗਾ।
ਪੈਨਸ਼ਨ ਵਧਾਈ ਨਹੀਂ? ਘਰ ਘਰ ਰਾਸ਼ਨ ਦਿੱਤਾ ਨਹੀਂ ਸਰਕਾਰ ਨੇ?
ਨਾ ਨਾ,
ਕੀ ਲੱਗਦਾ ਸਰਕਾਰ ਫੇਲੀਅਰ ਆ ਕਿ
ਇਹ ਕੀ ਪਤਾ ਜੀ, ਰੱਬ ਨੂੰ ਪਤਾ ਹੋਣਾ।
ਨਹੀਂ ਕਾਮਯਾਬ ਨਹੀਂ ਹੋਈ ਸਰਕਾਰ ਇਹ?
ਨਾ ਆਪਾਂ ਕਹਿੰਦੇ ਕਾਮਯਾਬ ਆ, ਸਭ ਕੁਝ ਕੁਝ ਦਿੱਤਾ ਨੇ।
ਦਿੱਤਾ।
ਹੂੰ ਵੋਟ ਭਗਵੰਤ ਮਾਨ ਨੂੰ ਪਾਵਾਂਗੇ।
ਵੋਟ ਕਿੱਧਰ ਪਾਉਂਗੇ? ਭਗਵੰਤ ਮਾਨ ਨੂੰ?
ਹੂੰ
ਠੀਕ ਹੈ, ਕੰਮ ਕੀਤੇ ਨੇ ਤੁਸੀਂ ਕਹਿੰਦੇ ਹੋ?
ਇਹ ਲੋਕ ਤਾਂ ਕਹੀ ਜਾਂਦੇ ਕਰੇ ਨਹੀਂ ਕਰੇ ਨਹੀਂ, ਕਰੀ ਜਾਂਦੇ,
ਹੂੰ, ਕੰਮ ਕੀਤੇ ਨੇ, ਠੀਕ ਠੀਕ ਆ, ਕਰੀ ਜਾਂਦੇ ਨੇ ਵੀ ਜਿੰਨਾ ਕੁ ਹੁੰਦਾ।
ਜਿੰਨਾ ਹੁੰਦਾ ਕਰੀ ਜਾਂਦਾ ਅਗਲਾ।
ਤੁਹਾਡੇ ਹਿਸਾਬ ਨਾਲ ਵਧੀਆ ਸਰਕਾਰ ਆ ਗਈ?
ਵਧੀਆ ਵਧੀਆ।
ਵੋਟ ਪਾਉਂਗੇ?
ਹੁਣ ਝਾੜੂ ਵਾਲਾ ਕੀ ਜਦ ਸਾਨੂੰ ਬੰਨਿਆ ਵੀ ਉਸੇ ਨਹੀਂ ਵੋਟ ਪਾਵਾਂ, ਜਿਹੜਾ ਸਾਨੂੰ ਚੰਗਾ ਲੱਗੂ ਪਾ ਦਿਆਂ ਫਿਰ।
ਹੂੰ, ਵੀ ਜਿਹੜਾ ਕੰਮ ਕਰੂ, ਪੰਜਾਬੀਆਂ ਦੀ ਗੱਲ ਕਰੂ।
ਜਿਹੜਾ ਕੰਮ ਕਰੂ, ਹਾਂ, ਦਾਰੂ ਸਸਤੀ ਕਰੂ।
ਹੂੰ ਹੂੰ
ਅਸੀਂ ਤਾਂ ਸਾਰਾ ਪਿੰਡ ਦਾਰੂ ਪੀਣ ਵਾਲਾ, ਉਧਰ ਹੀ ਪਾ ਲੈਣੇ।
ਹੂੰ ਦਾਰੂ ਪਿੱਛੇ, ਨਸ਼ੇ ਪਿੱਛੇ।
ਹਾਂ, ਨਸ਼ੇ ਪਿੱਛੇ ਨਾ, ਇਹ ਨਹੀਂ ਨਸ਼ਾ ਸਾਡਾ। ਇਹ ਤਾਂ ਹੁਣ ਆਸਣ ਦੇ ਕਰਵਾਈ ਯਾਰ ਕੰਮ ਕਰਨਾ ਤੜਕੋਂ ਲੈ ਕੇ ਆਸਣੇ ਥੱਕ ਜਾਂਦੇ ਆ, ਫਿਰ
ਹੂੰ
ਹੁਣ ਘਿਓ ਦੁੱਧ ਤਾਂ ਹੈ ਨਹੀਂ, ਹੁਣ ਤਾਂ ਇਹੀ
ਪਊਆ ਸਵਾ ਲਾਉਣਾ ਕਿਉਂ ਦੁੱਧ ਤਾਂ ਹੈ ਨਹੀਂ।
ਹੂੰ
ਗਰੀਬੀ ਦਾਰ ਬੰਦੇ ਆ ਦਿਹਾੜੀ ਵਾਲੇ।
ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਘੱਟ ਕਰ ਰਹੇ ਹਾਂ, ਤੁਸੀਂ ਤੁਸੀਂ ਕਹਿੰਦੇ ਅਸੀਂ ਬੋਤਲ ਪਿੱਛੇ ਵੋਟ ਪਾ ਦਾਂਗੇ।
ਪਾ ਦੇ, ਇਸ ਤਾਂ ਪਾ ਦਾਂਗੇ
ਨਸ਼ਾ ਘੱਟ ਕਰਕੇ ਹੁਣ ਕੀ ਮੱਝਾਂ ਬੰਨ
ਹੂੰ
ਫਿਰ।
ਦੇਣਗੇ, ਉਹ ਵੀ ਸਾਨੂੰ ਦੁੱਧ ਦਿਆ ਕਰਨਗੇ।
ਹਾਂ, ਦਾਰੂ ਪੀ ਕੇ ਨੀਂਦ ਤਾਂ ਆ ਜਾਂਦੀ ਆ ਬਈ।
ਇਹੀ ਨਸ਼ਾ ਰਹਿ ਗਿਆ ਹੁਣ ਤਾਂ।
ਹੁਣ ਤੂੰ ਸਿਆਣਾ ਮੇਰਾ, ਦਾਰੂ ਪੀ ਕੇ ਨੀਂਦ ਤਾਂ ਆ ਜੂ ਨਾ।
ਫੀਮ ਮਹਿੰਗੀ ਹੋ ਗਈ, ਡੋਡੇ ਮਹਿੰਗੇ ਹੋ ਗਏ, ਹੁਣ ਤਾਂ ਨਸ਼ਾ ਮਿਲਦਾ ਨਹੀਂ, ਜਾਂ ਗੋਲੀਆਂ ਲੈ ਕੇ ਆਉਂਦੇ ਆ ਲੋਕ।
ਹੁਣ ਜੇ ਭੁੱਕੀ ਖਾਵਾਂਗੇ ਉਹਦਾ ਕਹਿਣਗੇ ਸੱਤ ਹਜ਼ਾਰ ਦੇ ਕਿੱਥੋਂ ਦੇ, ਇੱਥੇ ਪੁਲਿਸ ਵਾਲਾ ਨਾਕਾ, ਉਹ ਫੜ ਲੈਣਗੇ, ਜ਼ਮਾਨਤ ਵੀ ਨਹੀਂ ਹੋਣੀ।
ਹਾਂ ਹਾਂ,
ਹੁਣ ਆਹ ਠੇਕੇ ਜੋ ਲੈ ਤਾਂ ਆਵਾਂਗੇ
ਹੂੰ ਸਰਕਾਰ ਮੂਹਰੇ ਅਪੀਲ ਕਰ ਦਿਓ ਵੀ ਭੁੱਕੀ।
ਵੀ ਪੀ ਲੈ, ਇਹੀ ਕਰਾਂਗੇ, ਭੁੱਕੀ ਨਹੀਂ ਕਰਨੀ ਬਈ। ਆਹੀ ਕੰਟਰੋਲ ਰੇਟ ਕਰਦੇ ਡੇਢ ਕੁ ਸੌ ਦੀ, ਜਿਹੜਾ ਪੈਂਦਾ ਅੱਸੀ ਕੁ ਰੁਪਈਆਂ ਦਾ ਆ ਜੇ ਪੀ ਕੇ ਤਿੰਨ ਮਿੰਟ
ਹੂੰ
ਚਲੋ
ਹੈਂ। ਅਸੀਂ ਤਾਂ ਉੱਧਰ ਹੀ ਆ ਯਾਰ, ਉਹ ਉਸੇ ਬੰਦੇ ਬੰਨੀ ਆ।
ਠੀਕ।
ਠੀਕ ਹੈ।
ਆਪਾਂ ਇਹ ਨਹੀਂ ਕਹਿੰਦੇ ਸਾਨੂੰ ਕੋਈ ਝਾੜੂ ਵਾਲਾ ਸਾਡੀ ਮਾਸੀ ਦਾ ਮੁੰਡਾ ਨਹੀਂ, ਸਾਨੂੰ ਕੋਈ ਉਹ ਮਾਨ ਸਾਡੇ ਚਾਚੇ ਦਾ ਮੁੰਡਾ ਨਹੀਂ, ਸਾਨੂੰ ਤਾਂ ਕੋਈ ਨਹੀਂ।
ਹੂੰ ਹੂੰ
ਜਿਹੜਾ ਇੱਧਰ ਸਸਤਾ ਕਰੂ ਉੱਥੇ ਠੁੱਕ ਮਾਰ ਦੇਣੀ ਹੈ।
ਹੂੰ ਹਾਂਜੀ, ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਲੱਗਦਾ ਕਿਹੜੀ ਪਾਰਟੀ ਜ਼ਿਆਦਾ ਵੋਟਾਂ ਲੈ ਜੂ ਪਿੰਡਾਂ 'ਚੋਂ?
ਉਹ ਕਹਿਣ ਤੋਂ ਗੱਲ ਬਾਹਰ ਹੈ, ਹਰ ਇੱਕ ਬੰਦਾ ਆਪੋ ਆਪਣੀ ਸਿਆਣਪ ਕਰਦਾ, ਕੋਈ ਦੱਸਦਾ ਨਹੀਂ ਕਿਸੇ ਨੂੰ ਵੀ ਮੈਂ ਕਿੱਥੇ ਪਾਊਂਗਾ।
ਹੂੰ ਹੂੰ
ਤੇ ਬਾਕੀ ਗੱਲ ਇਹ ਹੈ ਵੀ ਝੁਕਾਅ ਜਿੱਧਰ ਨੂੰ ਹੋ ਗਿਆ ਹੋ ਹੀ ਜਾਣਾ।
ਤੁਸੀਂ ਪਿਛਲੀ ਵਾਰ ਵੋਟ ਕਿਹਨੂੰ ਪਾਈ ਸੀ?
ਉਹ ਪਾਈ ਤਾਂ ਪਾਰਟੀ ਨੂੰ ਸੀਗੀ, ਪਰ ਪਾਰਟੀ ਨੂੰ ਕੀ ਕਰਾਂਗੇ, ਇਹ ਤਾਂ ਸਾਡੇ ਤਾਂ ਪਤਾ ਹੀ ਨਹੀਂ ਲਿਆ ਕੇ ਵੀ ਕਿੱਥੇ ਰਹਿੰਦੇ ਹੋ।
ਕਿਹੜੀ ਕਿਹੜੀ ਪਾਰਟੀ ਨੂੰ ਪਾਈ ਸੀ?
ਇਹਨਾਂ ਨੂੰ, ਝਾੜੂ ਵਾਲਿਆਂ ਨੂੰ।
ਅੱਛਾ, ਕੰਮ ਕੀਤੇ ਨਹੀਂ?
ਕੋਈ ਕੰਮ ਨਹੀਂ ਕਰਿਆ ਸਾਡਾ।
ਹੂੰ ਜਿਵੇਂ ਮੌਜੂਦਾ ਐਮਪੀ ਸਰਦਾਰ simerjeet singh mann ਨੇ।
ਨਾ ਕੋ ਉਹ ਪਹਿਲੀ ਵਾਰੀ ਕਰ ਗਿਆ ਕਰ ਗਿਆ, ਹੁਣ ਉਹਨੇ ਵੀ ਨਹੀਂ ਕਰਿਆ ਡੱਕਾ ਨਾ।
ਅੱਛਾ, ਠੀਕ ਹੈ। ਨਹੀਂ, ਜਿਵੇਂ ਭਗਵੰਤ ਮਾਨ ਮੁੱਖ ਮੰਤਰੀ ਕਹਿੰਦੇ ਨੇ ਵੀ ਅਸੀਂ ਇੰਨੀਆਂ ਇੰਨੀਆਂ ਨੌਕਰੀਆਂ ਦੇਤੀਆਂ।
ਪਹਿਲਾਂ ਪਹਿਲਾਂ ਜ਼ਰੂਰ ਕਰੇਗਾ। ਆ ਆ ਨੌਕਰੀਆਂ ਸਾਡੇ ਪਿੰਡ ਦਾ ਦਿੱਤੀ ਨਹੀਂ ਕਿਸੇ ਨੂੰ, ਬਾਹਰ ਹੋਰ ਪਿੰਡ ਹੀ ਦੇ ਦਿੱਤੀਆਂ ਹੋਣਗੀਆਂ।
ਅੱਛਾ, ਨਸ਼ਾ ਬੰਦ ਹੋਇਆ?
ਨਸ਼ਾ ਨਸ਼ਾ ਨਹੀਂ ਬੰਦ ਹੁੰਦਾ।
ਹੂੰ ਕਿਹੜਾ ਲੀਡਰ ਚੰਗਾ ਲੱਗਦਾ ਤੁਸੀਂ ਤੁਹਾਨੂੰ? ਕੈਂਡੀਡੇਟ ਪਤਾ? ਖਹਿਰਾ ਸਾਹਿਬ ਨੇ, ਮਾਨ ਸਾਹਿਬ ਨੇ, meet hyar ਹੈਗਾ ਨੌਜਵਾਨ ਮੁੰਡਾ, ਤੇ ਬੀਜੇਪੀ ਦਾ arvind khana ਹੈਗਾ। ਕਿਹੜਾ ਲੀਡਰ ਵਧੀਆ ਲੱਗਦਾ ਤੁਹਾਨੂੰ?
ਯਾਰ ਸਾਰੇ ਠੱਗ ਨੇ ਸਾਰੇ, ਕੋਈ ਨਹੀਂ ਵਧੀਆ।
ਹੂੰ ਹੂੰ
ਇਹਦਾ ਜੇਬ ਭਰੀ ਆਪਦੀ, ਗਾਹਾਂ ਡੰਡੀ ਪੈਣਗੇ, ਸਾਨੂੰ ਕਿਸੇ ਨੇ ਨਹੀਂ ਪੁੱਛਣਾ ਮਗਰੋਂ।
ਹੂੰ ਹੂੰ ਨਹੀਂ, ਤੁਸੀਂ ਮਨ ਬਣਾਇਆ ਵੀ ਵੋਟ ਇੱਧਰ ਪਾਵਾਂਗੇ?
ਨਾ, ਜੇ ਕੋਈ ਮਨ ਨਹੀਂ ਬਣਿਆ।
ਵੋਟ ਪਾਉਂਗੇ? ਉਹ
ਵੋਟ ਤਾਂ ਪਾਵਾਂਗੇ, ਵੋਟ ਰੱਖ ਕੇ ਕਰਨੀ ਵੀ।
ਆਈਡੀਆ ਜਾਂ ਵੀ ਆਹ ਪਾਰਟੀ ਨੂੰ ਪਾਵਾਂਗੇ, ਕੋਈ ਚੱਕਰ ਨਹੀਂ, ਤੁਸੀਂ ਦੱਸ ਦਿਓ ਵੀ ਮੌਕੇ ਤੇ ਹੀ ਬਣਾਓਗੇ ਮਨ।
ਹਜੇ ਹਜੇ ਕੋਈ ਨਹੀਂ ਕਦੇ ਬਣਾ, ਜਿੱਧਰ ਕੋਈ ਸਰਵਾ ਕਰਾਂਗੇ ਵਿਚਾਰ ਭਾਈ ਕਿੱਧਰ ਕਹਿੰਦੇ ਆ ਚੰਗੇ, ਆਪ ਦਾ ਦਿਮਾਗ ਨਹੀਂ ਕਰਦਾ, ਅਗਲਿਆਂ ਦਾ ਕਰਦਾ ਉਹ, ਫਿਰ ਉਹਨਾਂ ਦੇ ਮਗਰ ਲਾ ਕੇ ਪਾ ਦਿਆਂਗੇ।
ਹੂੰ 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 ਨਹੀਂ, ਮਗਰ ਲਾ ਕੇ ਹੁਣ ਜੇ ਉਹਨਾਂ ਨੇ ਲਾਲਚ ਦੇਤਾ ਤੁਹਾਨੂੰ, ਉਹਦੇ ਮਗਰ ਲਾ ਕੇ ਤਾਂ ਨਹੀਂ ਪਾਉ?
ਲਾਲਚ ਲੈਣਾ ਹੀ, ਚਾਹ ਨਹੀਂ ਪੀਤੀ ਕੇ ਨਾ ਪੀਣੀ ਹੈ।
ਹੂੰ ਹੂੰ
ਦਾਰੂ ਵਾਲੀ ਤਾਂ ਗੱਲ ਹੀ ਦੂਰ ਹੈ, ਚਾਹ ਨਹੀਂ ਪੀਣੀ ਕਿਸੇ ਤੋਂ।
ਹੂੰ
ਗੱਲ ਤਾਂ ਇਹ ਹੈ ਵੀ ਸਰਵਾ ਕਰਾਂਗੇ, ਪਤਾ ਹੀ ਹੁੰਦਾ ਗਾ ਵੀ ਆਹ ਬੰਦਾ ਆਹ ਇਸ ਢੰਗ ਦਾ, ਆਹ ਬੰਦਾ ਇਸ ਢੰਗ ਦਾ।
ਹੂੰ। ਨਹੀਂ, ਜਿਵੇਂ ਹੁਣ ਪਿਛਲੀ ਵਾਰ ਸਰਕਾਰ ਨੇ ਇੰਨੇ ਵਾਅਦੇ ਗਿਣਾਤੇ ਸੀ, ਹੁਣ ਕਿਸੇ ਐਵੇਂ ਇਸ ਵਾਰ ਤਾਂ ਨਹੀਂ ਉਵੇਂ ਫਸ ਜਾਂਦੇ?
ਨੋ ਨੋ।
ਇਸ ਵਾਰ ਤਾਂ ਨਹੀਂ ਫਸਦੇ?
ਨਾ ਨਾ।
ਹੂੰ, ਪੂਰਾ ਮਨ ਬਣਾ ਕੇ ਲੀਡਰ ਦੀ ਚੋਣ ਕਰਕੇ ਫੇਰ ਵੋਟ ਪਾਉਂਗੇ?
ਹਾਂ, ਫੇਰ ਪਾਵਾਂਗੇ।
ਠੀਕ ਹੈ। ਨਹੀਂ, ਸਰਕਾਰ ਤੋਂ ਖੁਸ਼ ਨਹੀਂ ਹੈਗੇ ਤੁਸੀਂ ਹੁਣ ਜਿਹੜੇ ਆਮ ਆਦਮੀ ਸਰਕਾਰ?
ਸਰਕਾਰਾਂ ਦੇ ਕੋ ਕਹਿੰਦੇ ਕੁਛ ਨੇ, ਕਮਾਉਂਦੇ ਕੁਛ ਨੇ ਯਾਰ।
ਹੂੰ।
ਹੈਂ, ਕਹਿਣ ਤੋਂ ਗੱਲ ਬਾਹਰ ਹੈ ਤਾਂ ਕਹਿੰਦੇ ਆ ਵੀ ਪੱਚੀ ਸੌ ਕਰਾਂਗੇ ਪੈਨਸ਼ਨ, ਉਹ ਰਾਜਾ ਕਰ ਗਿਆ ਸੀ ਪੰਦਰਾਂ ਸੌ, ਉਹੀ ਚੱਲਦੀ ਹੈ।
ਹੂੰ। ਹੂੰ।
ਜਿਹੜੇ ਬਜ਼ੁਰਗ ਨੇ ਵੱਡੇ ਆ, ਉਹਨਾਂ ਨੂੰ ਤਾਂ ਇਹੀ ਆਸਰਾ ਵੀ ਕੋਈ ਦਵਾਈ ਲੈ ਲਈ, ਬੂਟੀ ਲੈ ਲਈ, ਚਲੋ ਚੱਲੀ ਜਾਂਦੀ ਹੈ। ਉਹ ਬੰਦਾ ਹੈਗਾ ਸਿੰਡੀਕੇਟ ਹੈ, ਉਹਨੂੰ ਚਾਰ ਮਹੀਨੇ ਹੋ ਗਏ ਪੈਨਸ਼ਨ ਹੀ ਨਹੀਂ ਮਿਲ ਰਹੀ।
ਹੂੰ। ਵੀ ਇਹਨਾਂ ਨੇ ਪੈਨਸ਼ਨਾਂ ਵੀ ਰੋਕਤੀਆਂ।
ਪੈਨਸ਼ਨ ਵੀ ਰੁਕੀ ਵੀ ਆ ਉਹਦੀ, ਹੁਣ ਚਾਰ ਮਹੀਨੇ ਹੋ ਗਏ, ਉਹਨੂੰ ਪੁੱਛ ਲੈ।
ਹੂੰ। ਜੀ। ਦੇਖਦੇ ਹੋ, ਗੱਲਾਂ ਸੁਣਦੇ ਹੋ ਵੀ ਕਿਹੜੀ ਪਾਰਟੀ ਦਾ ਰੁਝਾਨ ਜ਼ਿਆਦਾ ਲੱਗ ਰਿਹਾ ਵੀ ਆਹ ਆਹ ਐਮਪੀ ਬਣ ਸਕਦਾ?
ਸੌ ਜਦੋਂ ਦੇਖੀਦਾ ਜਲੂਸ ਜਿਹਾ, ਉਹ ਤਾਂ ਕੱਢਦੇ ਨੇਗੇ ਆਪਣੇ ਰੋਡ ਸ਼ੋਅ ਤਾਂ ਸਾਰਿਆਂ ਦਾ ਇੱਕੋ ਜਿਹਾ ਲੱਗਦਾ, ਆਪਾਂ ਹੁਣ ਕੀ ਕਹਿ ਸਕਦੇ ਹਾਂ।
ਹਾਂ, ਠੀਕ ਹੈ।
ਹਾਂਜੀ,
ਨਹੀਂ, ਤੁਸੀਂ ਆਪਣਾ ਅੰਦਰੋਂ ਮਨ ਹੁੰਦਾ ਵੀ ਆਹ ਪੋ- ਪਾਰਟੀ ਨੂੰ ਆਪਾਂ ਵੋਟ ਪਾਵਾਂਗੇ, ਇਹਨੂੰ ਐਮਪੀ ਬਣਾਵਾਂਗੇ ਵੀ ਜਿਹੜਾ ਸਾਡੇ ਮੁੱਦੇ ਲੈ ਕੇ ਅੰਦਰ ਅ, ਗਾਹਾਂ ਜਾਵੇ।
ਉਹ ਕੋਈ ਨਹੀਂ ਆਉਂਦਾ ਮੁੱਦੇ ਲੈ ਕੇ ਸਾਡੇ ਤਾਂ, ਆਪਣੇ ਮੁੱਦੇ ਲੈ ਕੇ ਕੌਣ ਆਉਂਦਾ?
ਨਹੀਂ, ਖਹਿਰਾ ਸਾਹਿਬ ਨਿਧੜਕ ਲੀਡਰ ਨੇ।
ਹਾਂ, ਹੈ ਨਾ ਧੜਕ ਨੇ, ਮੈਂ ਤਾਂ ਮੰਨਦਾ ਨਹੀਂ ਗੱਲ ਨੂੰ ਵੀ ਲੇਕਿਨ
ਹੂੰ। ਮੀਤ ਯਾਰ ਨੌਜਵਾਨ ਮੁੰਡਾ ਕੰਮ ਬਹੁਤ ਕਰਦਾ ਕਰਦਾ ਕੰਮ।
ਮੈਂ ਅਸੀਂ ਤਾਂ ਦੇਖਿਆ ਨਹੀਂ ਕਿਤੇ ਇੱਥੇ ਆਇਆ, ਮੈਂ ਕਹਿ ਦਈਏ ਅੱਜ ਤਾਂ ਦੇਖਿਆ
ਨਿਕਲਦੇ ਪੰਜਾਬ ਨਹੀਂ ਦੇਖੀ, ਅਸੀਂ ਤਾਂ
ਹਾਂਜੀ।
ਨਹੀਂ, ਅੱਜ ਤਾਂ ਦੇਖਿਆ ਨਹੀਂ ਕਿਤੇ, ਐਵੇਂ ਕਹੀਏ।
ਪੰਜਾਬ ਨਹੀਂ ਦੇਖੀ ਵੀ ਕਿਹੋ ਜਿਹਾ ਉਹ।
ਕਿਹਦੀ? meet hyar ਦੀ?
ਹਾਂ, ਅਸੀਂ ਤਾਂ ਦੇਖਿਆ ਨਹੀਂ ਕਿਤੇ ਨਾ ਅਸੀਂ ਦੂਜਾ ਐਮ ਐਲ ਏ ਦੂਜਾ ਜਿਹੜਾ ਇੱਕ ਬਣਿਆ ਹੋਇਆ ਪੰਪਨੂਰੀ ਬਣੇ, ਅਸੀਂ ਨਹੀਂ ਦੇਖਿਆ ਸ਼ਕਲ।
ਅੱਛਾ। ਹੂੰ। ਨਹੀਂ, ਸਰਕਾਰ ਤਾਂ ਇਹਨਾਂ ਦੀ ਹੈਗੀ।
ਹਾਂ ਹਾਂ, ਸਰਕਾਰ ਇਹਨਾਂ ਦੀ ਹੈ, ਪਤਾ ਲੱਗੇ ਨਾ
ਸਰਕਾਰ ਨੂੰ ਕਰੀਏ ਤਾਂ ਕੋਈ ਆਉਂਦਾ ਹੀ ਨਹੀਂ,
ਹੂੰ।
ਸਾਨੂੰ, ਪਤਾ ਮੂੰਹ
ਵੀ ਤੁਹਾਡੇ ਪਿੰਡ 'ਚ ਕੰਮ ਹੋਏ ਨਹੀਂ?
ਕੋਈ ਵੀ ਨਹੀਂ ਆਇਆ।
ਵੀ ਮੌਜੂਦਾ ਸਰਕਾਰ ਨੇ ਕੰਮ ਕੀਤੇ ਨਹੀਂ ਤੁਹਾਡੇ ਪਿੰਡ 'ਚ?
ਪਤਾ ਨਹੀਂ ਕੰਮ
ਸਾਡੇ ਪਿੰਡ ਦੇ ਸਾਡੇ ਭਾਅ ਦਾ ਕੋਈ ਵੀ ਨਹੀਂ ਆਇਆ, ਨਾ ਪਹਿਲਾਂ ਵਾਲੇ ਨਾ ਮਗਰੋਂ ਵਾਲੇ ਨਾ ਕੋਈ ਹੋਰ।
ਸਾਡੇ ਤਾਂ ਆਏ ਹੀ ਨਹੀਂ ਕੋਈ।
ਹੂੰ। ਜਦੋਂ ਪਿਛਲੇ ਬਾਪੂ ਜੀ ਵੋਟਾਂ ਪਈਆਂ ਦੋ ਤਿੰਨ ਸਾਲ ਪਹਿਲਾਂ ਅ, ਮੁੱਖ ਮੰਤਰੀ ਦੀਆਂ, ਉਦੋਂ ਕਿਹੜੀ ਪਾਰਟੀ ਨੂੰ ਵੋਟ ਪਾਈ ਸੀ ਤੁਸੀਂ?
ਹੂੰ
ਸੱਚੀ ਗੱਲ ਦੱਸਿਓ।
ਜੋ ਚੌਥ ਨਹੀਂ ਪਾਤੀ ਹੋਣੀ ਕਿਸੇ ਨੇ ਪਾਈ ਜ਼ਰੂਰ, ਵੋਟ ਤਾਂ ਨਹੀਂ ਨਾ ਪਾਈ ਹੋਵੇ।
ਹੂੰ।
ਉਹ ਤਾਂ ਉਹਦਾ ਹਵਾ ਹੀ ਬਦਲੀ ਹੋਈ ਸੀਗੀ ਮਾਨ ਦੀ ਜੋ ਤਾਂ ਹਵਾ।
ਹਵਾ ਉਦੋਂ ਪ- ਕਿਹੜੀ ਪਾਰਟੀ ਦੀ ਸੀ? ਅੱਛਾ, ਐਤਕੀ ਨਹੀਂ ਹੈਗੀ।
ਇੱਥੇ ਹੁਣ ਦੇਖੋ ਕੀ ਕਹਿ ਸਕਦੇ ਆ, ਲੋਕਾਂ ਦਾ ਕੋਈ ਵਿਚਾਰ, ਕੋਈ ਕਹਿੰਦਾ ਪਾਉਂਦੀ ਨਹੀਂ ਵੋਟ, ਕਹੀ ਜਾਂਦੇ ਨੇ ਵਿੱਚ ਵਿੱਚ, ਕੋਈ ਕੁਛ ਕਹੀ ਜਾਂਦਾ।
ਹੂੰ। ਹੂੰ। ਤੁਸੀਂ ਪਾਓਗੇ ਵੋਟ?
ਪਾਵਾਂਗੇ ਹੀ ਕਿਸੇ ਦੀ, ਇਹ ਉੱਥੇ ਪਤਾ ਲੱਗੂ ਜਾ ਕੇ ਜਦੋਂ
ਕਿਹੜੀ ਪਾਰਟੀ ਨੂੰ?
ਜਦੋਂ ਐ ਐ ਐ ਕਰਨਾ ਹੋਵੇ ਨਾ ਉਦੋਂ ਪਤਾ ਲੱਗੂਗਾ।
ਐ ਬੜਾ ਉਹ
ਹੂੰ। ਨਹੀਂ, ਪਹਿਲਾਂ ਇਹ ਦੇਖ ਪਿੰਡਾਂ 'ਚ ਦੇਖਦੇ ਹੋ ਤੁਸੀਂ ਵੀ ਆਹ ਪਾਰਟੀ ਜਿੱਤੂਗੀ।
ਨਹੀਂ ਜਿੱਤੂ ਦਾ ਐ ਕੋਈ ਪਤਾ ਨਹੀਂ ਜੀ ਤੁਹਾਨੂੰ ਮੈਂ ਗੱਲ ਜਿਹੜਾ ਲੋਕਾਂ ਦਾ ਕੋਈ ਭੇਤ ਨਹੀਂ ਕਿਸੇ ਨੂੰ, ਕੋਈ ਦੱਸਦਾ ਨਹੀਂ ਕਿਸੇ ਨੂੰ, ਉਹ ਗੱਲਾਂ ਮਾਰੀ ਜਾਂਦੇ ਨੇ ਹਰੇਕ ਦੀ, ਹਰੇਕ ਦੀ ਕਿਰਾਂ ਗੱਲਾਂ ਕਰਨ ਲੱਗਦੇ, ਕਿਤੇ ਕਾਂਗਰਸ ਦੀਆਂ, ਕਿਤੇ ਅਕਾਲੀਆਂ ਦੀਆਂ, ਕਿਤੇ ਕਾਸੇ ਦੀਆਂ, ਮਾਨ ਦੀਆਂ ਕਰਨ ਲੱਗ ਜਾਂਦੇ ਨੇ ਕਿ ਨਹੀਂ, ਗੱਲਾਂ ਹਰੇਕ ਦੀਆਂ ਕਰਦੇ ਨੇ।
ਹੂੰ। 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 ਨਹੀਂ, ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਅਸੀਂ ਕੰਮ ਬਹੁਤ ਕੀਤੇ ਨੇ।
ਭਾਈ ਮੈਂ ਤਾਂ ਕਹਿੰਦਾ ਕੀਤੀ ਹੁਣ ਅਸੀਂ ਅਸੀਂ ਤਾਂ ਨਹੀਂ ਮੁੱਕਰਦੇ ਵੀ ਨਹੀਂ।
ਤੁਸੀਂ ਮੁੱਕਰ ਰਹੇ ਹੋ ਵੀ ਕਹਿੰਦੇ ਸਾਡੇ ਪਿੰਡ 'ਚ ਕੀਤੇ ਨਹੀਂ।
ਸਾਡੇ ਵੇਲੇ ਸੀ ਅਸੀਂ, ਮੈਂ ਨਹੀਂ ਕਹਿੰਦਾ, ਅਸੀਂ ਕਹਿੰਦਾ ਮੈਂ ਸਾਡੇ ਐਮ ਐਲ ਏ ਤੇ ਉਹ ਨਹੀਂ ਦੇਖਿਆ ਸੀ ਕਿਤੇ ਵੀਰ ਆ, ਮੈਂ ਤਾਂ ਇਹ ਗੱਲ ਕਹੀ ਹੈ ਤੁਹਾਨੂੰ।
ਹੂੰ।
ਉਹਨਾਂ ਦਾ ਕੰਮ ਬਥੇਰੇ ਕੀਤੇ ਨੇ, ਉਹ ਤਾਂ ਮੰਨਦੇ ਵੀ ਕੀਤੇ ਹਰੇਕ ਥਾਂ 'ਤੇ, ਪਰ ਸਾਡੇ ਉਹ ਨਹੀਂ ਹੈ ਵੀ ਆਏ ਨਹੀਂ
ਹੂੰ।
ਉਹ ਸੌ ਖਾ ਕੇ ਮੁੱਕਰ ਜਾਂਦੇ।
ਜੀ ਜੀ ਜੀ।
ਦੇਖੀ, ਆਏ ਨਹੀਂ ਦੇਖੀ।
ਸਾਡੇ ਨਾਲ ਇੱਥੇ ਨੌਜਵਾਨ ਵੀਰ ਹੋਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਲੱਗਦਾ ਕਿਹੜੀ ਪਾਰਟੀ ਦਾ ਰੁਝਾਨ ਜ਼ਿਆਦਾ ਲੱਗ ਰਿਹਾ?
ਦੇਖੋ ਜੀ, ਕੋਈ ਕੋਈ ਰੁ- ਪਤਾ ਨਹੀਂ ਲੱਗਦਾ, ਇਹ ਤਾਂ ਡਾਵਾਂ ਡਾਵਾਂ ਹੀ ਹੈ।
ਅੱਛਾ, ਨਹੀਂ ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰ ਰਹੇ ਹੋ?
ਇਹ ਤਾਂ ਕਾਂਗਰਸ ਨੂੰ ਕਰਦੇ ਹਾਂ।
ਅੱਛਾ, ਕਿਹੜੀ ਗੱਲੋਂ?
ਹਾਂ, ਇਹ ਪਹਿਲਾਂ ਵੀ ਕਾਂਗਰਸ, ਦਾਦਾ ਵੀ ਕਾਂਗਰਸੀ, ਮੇਰੇ ਪਾਪਾ ਪਾਪਾ ਵੀ ਕਾਂਗਰਸੀ, ਮੈਂ ਵੀ ਕਾਂਗਰਸੀ ਹਾਂ।
ਨਹੀਂ ਠੀਕ ਹੈ, ਖਹਿਰਾ ਸਾਹਿਬ ਆ ਗਏ ਨਾ, ਧੜਕ ਲੀਡਰ ਨੇ।
ਹਾਂ ਹਾਂ ਹੁਣ ਹਾਂ,
ਕ- ਵਿ- ਵਿਰੋਧੀ ਦੋਸ਼ ਲਾ ਰਹੇ ਨੇ, ਕਹਿੰਦੇ ਤਾਂ ਦਲ ਬਦਲੂ ਆ, ਕਦੇ ਆਮ ਪਾਰਟੀ 'ਚ ਹੁੰਦਾ, ਕਦੇ ਕਾਂਗਰਸ 'ਚ, ਕਦੇ ਆਪਦੀ ਪਾਰਟੀ ਬਣਾ ਲੈਂਦਾ।
ਉਹ ਤਾਂ ਹੁੰਦਾ ਹੀ ਹੈ ਜੀ, ਸਭ ਸਭ ਬਦਲਦੇ ਨੇ, ਕਿਹੜਾ ਹੀ ਬਦਲ, ਸਭ ਬਦਲਦੇ ਨੇ, ਕੋਈ ਅਕਾਲੀ ਬਦਲ ਗਿਆ, ਕਾਂਗਰਸੀ ਬਦਲ ਗਿਆ, ਸਭ ਬਦਲਦੇ ਨੇ ਇੱਕ ਦੂਜੇ ਨਾਲ।
ਹਾਂ, ਇੱਕ ਹੋਰ ਪਾਰਟੀ ਆ, ਬਾਪੂ ਜੀ ਕਾਫੀ ਬਿਰਧ ਨੇ, ਹਾਂ, ਸਰਦਾਰ simerjeet singh mann, ਉਹ ਕਹਿੰਦੇ ਸਾਡਾ ਸਟੈਂਡ ਹੀ ਇੱਕ ਆ ਪਾਰਟੀ ਦਾ, ਵੀ ਅਸੀਂ ਬਦਲੇ ਹੀ ਨਹੀਂ।
ਉਹ ਵੀ ਬਦਲੀ ਜਾਂਦੇ, ਪਹਿਲਾਂ ਕਾਂਗਰਸੀ ਸੀ ਨਾ ਉਹ ਵੀ।
ਕਾਂਗਰਸ 'ਚ ਹੀ ਠੀਕ ਆ।
ਹਾਂ,
ਕੀ ਲੱਗਦਾ ਐਤਕੀ ਕਿਹੜੀ ਪਾਰਟੀ ਜਿੱਤੂਗੀ?
ਕੋਈ ਪਤਾ ਨਹੀਂ ਜੀ ਕਿਹੜੀ ਜਿੱਤੀ ਹੈ, ਕੀ ਕਹਿ ਸਕਦਾ ਜੀ ਕੋਈ।
ਨਹੀਂ ਤੁਹਾਡਾ ਮਨ ਕੀ ਕਹਿੰਦਾ? ਆ ਫੋਨ ਕਾ ਵਿੱਚ ਆਵਾਜ਼ ਆਜੂ ਤੇਰੀ। ਸਤਿ ਸ੍ਰੀ ਅਕਾਲ। ਪਿੱਛੇ ਉੱਥੇ ਉੱਥੇ ਚਲਾ ਨੇਰਾ ਆ ਗਿਆ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ।
ਬਾਪੂ ਜੀ, ਐਮਪੀ ਦੀਆਂ ਵੋਟਾਂ ਆ ਗਈਆਂ, ਕਿਹੜੀ ਪਾਰਟੀ ਦਾ ਰੁਝਾਨ ਦੇਖ ਰਹੇ ਹੋ?
ਹਾਂ। ਪੰਜਾਹ ਹਜ਼ਾਰ ਐਂ ਲੱਗਦਾ ਵੀ ਕੰਮ ਤਾਂ ਕੋਈ ਨਹੀਂ ਕਰਦਾ, ਮਗਰੋਂ ਕਹਿੰਦਾ ਸੈਂਟਰ ਸਾਨੂੰ ਕੁਛ ਦਿੰਦਾ ਨਹੀਂ।
ਹੂੰ ਹੂੰ
ਵੋਟਾਂ ਪਾ ਕੇ ਜਿਤਾ ਦਿੰਦੇ ਹਾਂ, ਮਗਰੋਂ ਆਹ ਬਹਾਨਾ ਮਾਰ ਲੈਂਦੇ ਨੇ।
ਨਹੀਂ, ਭਗਵੰਤ ਮਾਨ ਦੀ ਪਾਰਟੀ ਕਹਿੰਦੀ ਅਸੀਂ ਕੰਮ ਬਹੁਤ ਕੀਤੇ, ਪਿੰਡਾਂ ਪਿੰਡਾਂ 'ਚ ਫੰਡ ਭੇਜੇ ਨੇ, ਬਹੁਤ ਕੰਮ ਕੀਤੇ ਨੇ।
ਕੰਮ ਕੰਮ ਘੱਟ ਹੋਏ ਨੇ।
ਹੂੰ
ਹਾਂ, ਸਾਡੇ ਤਾਂ ਘੱਟ ਹੋਏ ਨੇ ਜੀ, ਐਵੇਂ ਹੋਰ ਕਹੀ ਜਾਣ ਤਾਂ ਬਥੇਰਾ ਹੀ ਹੈ।
ਹੂੰ ਅੱਛਾ, ਕੀ ਲੱਗਦਾ ਵੀ ਕਿਹੜੀ ਪਾਰਟੀ ਲਈ ਆਜੋ? ਆਪਣੇ ਮਨ ਦੀ ਤਮੰਨਾ ਹੁੰਦੀ ਹੈ ਵੀ ਅਸੀਂ ਆਹ ਪਾਰਟੀ ਨੂੰ ਵੋਟ ਪਾਵਾਂਗੇ।
ਨਹੀਂ ਜੀ, ਐਤਕੀ ਤਾਂ ਉਲਝਿਆ ਪਿਆ ਕੰਮ।
ਉਲਝਿਆ ਪਿਆ,
ਹਾਂ,
ਡਾਮਾਡੋਲ ਜਿਹਾ ਹੋਇਆ ਪਿਆ।
ਡਾਵਾਂ ਡੋਲ ਹੋਇਆ ਪਿਆ ਕੰਮ। ਜਦੋਂ ਕੰਮ ਹੀ ਨਹੀਂ ਹੁੰਦੇ ਲੋਕਾਂ ਦਾ। ਹੁਣ ਉਹ ਜਿਹੜੀਆਂ ਫਸਲਾਂ ਮਾਰ ਹੋਏ ਨੇ, ਨਰਮਿਆਂ ਦੀਆਂ ਹੋਈਆਂ, ਕੜਿਆਂ ਦੀਆਂ ਹੋਈਆਂ, ਦਿੱਤਾ ਕਿਸੇ ਨੂੰ ਹੈ ਨਹੀਂ, ਲਿਖੀ ਜਾਂਦੇ ਨੇ।
ਹੂੰ ਨਹੀਂ, ਕਿਹੜੀ ਸਰਕਾਰ ਨੇ ਨਹੀਂ ਦਿੱਤਾ?
ਇਹ ਹੁਣ ਵਾਲੀ ਨੇ ਨਹੀਂ ਦਿੱਤਾ।
ਅੱਛਾ, ਦੂਜੀਆਂ ਤਾਂ ਦੇ ਵੀ ਨਹੀਂ ਸਕਦੀਆਂ ਕਿਉਂਕਿ ਮੌਜੂਦਾ ਸਰਕਾਰ ਉਹਨਾਂ ਦੀ।
ਹੂੰ। ਜਿਹੜਿਆਂ ਨੇ ਹੈਗੀ ਸਰਕਾਰ, ਉਸੇ ਨੇ ਦੇਣਾ। ਜਦੋਂ ਲਿਖਿਆ ਵੀ ਆਹ ਫਸਲਾਂ ਮਰੀਆਂ ਨੇ, ਹੁਣ ਉਹ ਰੋਂਦੇ ਨਹੀਂ ਫਿਰਦੇ ਵਿਚਾਰੇ ਨਰਮਿਆਂ ਦੇ।
ਹੂੰ ਕੁਛ ਨਹੀਂ ਮਿਲਿਆ।
ਆਹ ਨਾ ਟੈਲੀਵਿਜ਼ਨ 'ਤੇ ਰੋਜ਼ ਦੇਖਦੇ ਹਾਂ
ਕਿਹੜੀ ਪਾਰਟੀ ਲਿਜਾ ਸਕਦੀ ਆ ਅੱਗੇ?
ਵੀ ਇਹ ਇਹ ਕੋਈ ਪਤਾ ਨਹੀਂ।
ਜੀ, ਸਾਡੇ ਨਾਲ ਉੱਥੇ ਇੱਕ ਮਾਤਾ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਤਾ ਜੀ ਸਤਿ ਸ੍ਰੀ ਅਕਾਲ। ਹੋਰ ਮਾਤਾ ਜੀ ਠੀਕ ਠਾਕ ਹੋ? ਕੀ ਲੱਗਦਾ ਐਮਪੀ ਦੀਆਂ ਵੋਟਾਂ ਆ ਗਈਆਂ, ਕਿਹੜੀ ਪਾਰਟੀ ਜਿੱਤੂਗੀ?
ਕੀ ਪਤਾ ਭਾਈ ਹੁਣ ਆਪਾਂ ਨੂੰ।
ਅੱਛਾ, ਚਲੋ ਤੁਸੀਂ ਉਹ ਤੁਹਾਡੀ ਪੈਨਸ਼ਨ ਵੱਧ ਗਈ?
ਨਾ, ਵਧੀ ਨਹੀਂ ਭਾਈ।
ਸਰਕਾਰ ਕਹਿੰਦੀ ਸੀ ਪੈਨਸ਼ਨਾਂ ਵਧਣਗੀਆਂ।
ਨਾ, ਜਮਾਂ ਨਹੀਂ, ਸਰਕਾਰ ਝੂਠ ਬੋਲਦੀ ਆ ਜਮਾਂ ਹੀ।
ਹੂੰ
ਬਿਲਕੁਲ ਨਹੀਂ। ਨਾ ਭਗਵੰਤ ਮਾਨ ਨੇ ਵਧਾਈ ਆ ਭਾਈ।
ਹੂੰ ਵੋਟ ਕਿਹਨੂੰ ਪਾਉਂਗੇ, ਕਿਹੜੀ ਪਾਰਟੀ ਨੂੰ ਪਾਉਂਗੇ ਵੋਟ?
ਦੇਖਾਂਗੇ ਭਾਈ।
ਨਹੀਂ, ਆਈਡੀਆ ਦਿਮਾਗ ਤਾਂ ਲਾਇਆ ਹੁੰਦਾ ਵੀ ਇਹ ਸਰਕਾਰ ਨੇ ਵਾਅਦੇ ਨਹੀਂ ਪੀ- ਪੂਰੇ ਕੀਤੇ, ਅਸੀਂ ਹੋਰ ਕਿਸੇ ਨੂੰ ਵੋਟ ਪਾਵਾਂ।
ਹਾਂ, ਕਰ ਕਰਦਾ ਤਾਂ ਹੁਣ ਕੋਈ ਵੀ ਨਹੀਂ ਵਾਅਦੇ ਪੂਰੇ ਹੈਂ।
ਹੂੰ ਹੂੰ ਪਿਛਲੀ ਵਾਰ ਵੋਟ ਕਿਹਨੂੰ ਪਾਈ ਸੀ?
ਪਿਛਲੀ ਵਾਰ ਅਸੀਂ ਤਾਂ ਇਹਨੂੰ ਪਾਈ ਸੀਗੀ ਆਹ ਭਗਵੰਤ ਮਾਨ ਵਾਲਿਆਂ ਨੂੰ।
ਅੱਛਾ, ਲਾਲਚ ਵੀ ਹਜ਼ਾਰ ਰੁਪਇਆ ਵੱਧ ਆਊਗਾ ਨਾ।
ਹਾਂ, ਪਾਈ ਸੀ, ਝੂਠ ਨਹੀਂ ਬੋਲਦੇ।
ਹੂੰ, ਪਰ ਵਾਅਦੇ ਨਹੀਂ ਕੀਤਾ, ਪੂਰਾ ਨਹੀਂ ਕੀਤਾ ਸਰਕਾਰ ਨੇ।
ਹਾਂ, ਨਾ ਨਾ ਨਾ, ਕੋਈ ਵਾਅਦਾ ਨਹੀਂ ਪੂਰਾ ਹੋਇਆ।
ਹੂੰ
ਉਹਨਾਂ ਦੇ ਲਈ ਕਣਕ ਨਹੀਂ ਟਾਈਮ ਤੇ ਮਿਲਦੀ ਸਾਨੂੰ।
ਹੂੰ ਹਾਂ, ਘਰ ਘਰ ਰਾਸ਼ਨ ਆਉਣ ਲੱਗ ਗਿਆ।
ਹੈਂ, ਨਾ, ਕੁਛ ਨਹੀਂ ਆਉਂਦਾ ਭਰਾਵਾ, ਕੋਈ ਰਾਸ਼ਨ ਰੂਸਨ ਨਹੀਂ ਆਉਂਦਾ।
ਸਰਕਾਰ ਤਾਂ ਟੀਵੀਆਂ ਤੇ ਮਸ਼ਹੂਰੀਆਂ ਚਲਾਉਂਦੀ ਆ ਵੀ ਘਰ ਘਰ ਰਾਸ਼ਨ ਮਿਲਣ ਲੱਗ ਗਿਆ।
ਨਾ, ਕੁਛ ਨਹੀਂ ਮਿਲਦਾ।
ਆਇਆ ਨਹੀਂ ਤੁਹਾਨੂੰ?
ਨਾ।
ਪੱਕਾ?
ਹਾਂ, ਸਾਨੂੰ ਹੁਣ ਹਾਂ, ਹੁਣ ਆਹ ਕਣਕ ਕਣਕ ਜ਼ਰੂਰ ਦਿੱਤੀ ਆ ਉਹਨਾਂ ਨੇ ਪੰਦਰਾਂ ਪੰਦਰਾਂ ਕਿੱਲੋ।
ਭਗਵੰਤ ਮਾਨ ਸਾਹਿਬ ਵੀਡੀਓ ਦੇਖਦੇ ਹੋਣਗੇ ਤੁਹਾਡੀ। ਅੱਛਾ, ਉਹ ਵੀ ਘਰ ਘਰ ਨਹੀਂ ਆਈ, ਉਹ ਮਿਲੀ ਆ ਡੀਪੂਆਂ ਤੇ।
ਉਹ ਚੱਲ ਇੱਥੋਂ ਲੈ ਆਉਂਦੇ ਹਾਂ ਅਸੀਂ ਡਿਪੂ ਤੋਂ।
ਹੂੰ
ਹਾਂ, ਉਹ ਵੀ ਛੇ ਮਹੀਨੇ ਮਗਰੋਂ ਹੀ ਮਿਲਦੀ ਆ ਸਾਨੂੰ।
ਠੀਕ ਆ।
ਹਾਂ, ਮਹੀਨੇ ਮਗਰੋਂ ਕੋਈ ਰਾਸ਼ਨ ਨਹੀਂ ਮਿਲਦਾ।
ਠੀਕ ਆ।
ਹਾਂ,
ਹੁਣ ਕਿਹੜੀ ਪਾਰਟੀ ਨੂੰ ਵੋਟ ਪਾਉਂਗੇ?
ਦੇਖਾਂਗੇ ਪੁੱਤ ਟਾਈਮ ਤੇ।
ਨਹੀਂ, ਆਈਡੀਆ ਜਾਂ ਮਾਤਾ ਵੋਟ ਪਾਉਣੀ ਆ ਕਿਹੜੀ ਉਹ?
ਪਾਰਟੀ ਆਪਣੀ ਤਾਂ ਕੋਈ ਨਹੀਂ ਹੈਗੀ, ਐਵੇਂ ਤੈਨੂੰ ਕਹਾਂ ਵੀ ਮੌਕਾ ਦੇਖਾਂਗੇ, ਮੌਕੇ ਤੇ ਜਿੱਥੇ ਮੋਹਰ ਲੱਗੀ ਲਾਵਾਂਗੇ ਜ਼ਰੂਰ।
ਜੀ ਜੀ ਜੀ, ਧੰਨਵਾਦ।
ਹਾਂ।